ਅਸੀਂ ਸਾਰੇ ਮਿਲ ਕੇ ਇਹ ਕਸਮ ਖਾਂਦੇ ਹਾਂ ਕਿ ਅਸੀਂ ਆਪਣੇ ਪਿੰਡ, ਆਪਣੇ ਵਾਰਡ ਦੇ ਵਿੱਚੋਂ ਨਸ਼ਾ ਖਤਮ ਕਰਕੇ ਹੀ ਦਮ ਲਵਾਂਗੇ।
ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਸੁਪਨਾ ਕਿ ਜਿਹੜਾ ਪੰਜਾਬ ਹੈ ਰੰਗਲਾ ਪੰਜਾਬ ਬਣਾਇਆ ਜਾਵੇ। ਰੰਗਲਾ ਤਾਂ ਹੀ ਬਣੂਗਾ ਜਦੋਂ ਨਸ਼ਾ ਖਤਮ ਹੋਊਗਾ।
ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਪਬਲਿਕ ਦੀ ਕੋਆਪਰੇਸ਼ਨ ਦੇ ਨਾਲ, ਪਬਲਿਕ ਦੇ ਸਹਿਯੋਗ ਦੇ ਨਾਲ, ਤਾਂ ਕਿ ਜਿਹੜੇ ਨਸ਼ਿਆਂ ਦੀ ਇਸ ਬਿਮਾਰੀ 'ਚ, ਇਸ ਕੋਹੜ 'ਚ ਪਏ ਲੋਕ ਨੇ, ਉਹਨਾਂ ਨੂੰ ਪ੍ਰੋਪਰ ਟਰੀਟਮੈਂਟ ਕਰਾ ਕੇ ਪ੍ਰੋਟੋਕਾਲ ਮੁਤਾਬਿਕ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਤੋਰਿਆ ਜਾਵੇ।
ਜਿਹੜਾ ਨਸ਼ਾ ਵੇਚਣ ਵਾਲੇ ਲੋਕ ਨੇ ਉਹਨਾਂ ਨੂੰ ਤਾੜਨਾ ਜੀ ਸਖਤ ਲਫ਼ਜ਼ਾਂ ਦੇ ਵਿੱਚ ਕਿ ਜਾਂ ਤਾਂ ਉਹ ਨਾਭਾ ਛੱਡ ਕੇ ਚਲੇ ਜਾਣ ਜਾਂ ਫਿਰ ਉਹ ਜੇਲ੍ਹਾਂ 'ਚ ਜਾਣ ਵਾਸਤੇ ਤਿਆਰ ਰਹਿਣ।
ਅਸੀਂ ਨਸ਼ਾ ਵੇਚਣ ਵਾਲੇ ਕਿਸੇ ਵੀ ਗਲਤ ਅਨਸਰ ਦੀ ਜ਼ਮਾਨਤ ਨਹੀਂ ਦੇਵਾਂਗੇ ਔਰ ਅਸੀਂ ਨਸ਼ਾ ਦਾ ਸੇਵਨ ਕਰਨ ਵਾਲੇ ਵਿਅਕਤੀਆਂ ਨੂੰ ਨਸ਼ਾ ਮੁਕਤੀ ਕੇਂਦਰ 'ਚ ਲੈ ਕੇ ਜਾਵਾਂਗੇ,
ਨਸ਼ਾ ਮੁਕਤੀ ਕੇਂਦਰ ਵਿੱਚ ਲੈ ਕੇ ਜਾਵਾਂਗੇ, ਉਹਦੀ ਮਦਦ ਕਰਾਂਗੇ।
ਉਹਦੀ ਮਦਦ ਕਰਾਂਗੇ, ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ
ਅਸੀਂ ਵਾਅਦਾ ਕਰਦੇ ਹਾਂ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਆਪਣਾ ਸਹਿਯੋਗ ਕਰਾਂਗੇ।
ਆਪਣਾ ਸਹਿਯੋਗ ਕਰਾਂਗੇ,
ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਵੀ ਆਉਂਦੀਆਂ ਨੇ, ਇੱਥੇ ਥੋੜੀ ਗੁੰਡਾਗਰਦੀ ਟਾਈਪ, ਥੋੜਾ ਨਸ਼ੇ ਦਾ ਬੋਲਬਾਲਾ ਕੁਛ ਹੈ, ਇਸ ਕਰਕੇ ਅਸੀਂ ਸਪੈਸ਼ਲੀ ਪ੍ਰੋਗਰਾਮ ਰੱਖਿਆ।
ਭਰਵਾਂ ਹੁੰਗਾਰਾ ਇਸ ਮੁਹਿੰਮ ਨੂੰ ਦੇਣ ਤੇ ਇਹ ਸਾਰੇ ਪੰਜਾਬ ਦਾ ਜਿਹੜਾ ਪ੍ਰੋਜੈਕਟ ਆ, ਤੇ ਕੋਈ ਵੀ ਇਨਫੋਰਮੇਸ਼ਨ ਹੁੰਦੀ ਆ ਸੇਫ ਪੰਜਾਬ ਹੈਲਪਲਾਈਨ ਤੇ ਪਾਈ ਜਾਵੇ। ਸਾਡੀ 450 ਤੋਂ ਜ਼ਿਆਦਾ FIRਾਂ ਸੇਫ ਪੰਜਾਬ ਹੈਲਪਲਾਈਨ ਦੇ ਥਰੂ ਦਰਜ ਹੋਈਆਂ ਨੇ ਤੇ ਕੋਈ ਵੀ ਇਨਪੁਟ ਆਊਗੀ ਤੇ ਪਟਿਆਲਾ police ਮੁਸਤੈਦੀ ਨਾਲ ਉਹਦੇ ਤੇ ਕੰਮ ਕਰੂਗੀ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਦੂਜਾ ਪੜਾਅ ਜਿਹੜਾ ਬੜਾ ਅੱਛੇ ਤਰੀਕੇ ਨਾਲ ਚੱਲ ਰਿਹਾ। ਅੱਜ ਬੌੜਾ ਗੇਟ ਨਾਭਾ ਵਿਖੇ ਇਹਦਾ ਇੱਕ ਪ੍ਰੋਗਰਾਮ ਅਸੀਂ ਕੀਤਾ ਗਿਆ। ਪ੍ਰੋਗਰਾਮ ਪਹਿਲਾਂ ਵੀ ਹੋਇਆ ਸੀਗਾ ਜੀ, ਉਹ ਬਹੁਤ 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 ਅੱਛਾ ਹੋਇਆ ਸੀਗਾ। ਅੱਜ SSP Patiala Varun Sharma ji ਵਿਸ਼ੇਸ਼ ਤੌਰ ਤੇ ਪਹੁੰਚੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਬੌੜਾ ਗੇਟ ਇਹ ਇਲਾਕਾ ਜਿਹੜਾ ਥੋੜਾ ਜਿਹਾ ਅਫੈਕਟਡ ਹੈ ਜੀ। ਬਹੁਤ ਸਾਰੀਆਂ ਸਾਡੇ ਕੋਲ ਸ਼ਿਕਾਇਤਾਂ ਵੀ ਆਉਂਦੀਆਂ ਨੇ, ਇੱਥੇ ਥੋੜੀ ਗੁੰਡਾਗਰਦੀ ਟਾਈਪ, ਥੋੜਾ ਨਸ਼ੇ ਦਾ ਬੋਲਬਾਲਾ ਕੁਛ ਹੈ, ਇਸ ਕਰਕੇ ਅਸੀਂ ਸਪੈਸ਼ਲੀ ਪ੍ਰੋਗਰਾਮ ਰੱਖਿਆ। ਔਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦਾ ਵੀ ਸੁਪਨਾ ਕਿ ਜਿਹੜਾ ਪੰਜਾਬ ਹੈ ਰੰਗਲਾ ਪੰਜਾਬ ਬਣਾਇਆ ਜਾਵੇ। ਰੰਗਲਾ ਤਾਂ ਹੀ ਬਣੂਗਾ ਜਦੋਂ ਨਸ਼ਾ ਖਤਮ ਹੋਊਗਾ। ਤਾਂ ਪਹਿਲੇ ਪੜਾਅ 'ਚ ਵੀ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਹੁਣ ਦੂਜਾ ਪੜਾਅ ਚੱਲ ਰਿਹਾ। ਔਰ ਅੱਜ SSP ਸਾਹਿਬ ਦਾ ਵੀ ਇਹੀ ਕਹਿਣਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਲੋਕ ਨੇ ਉਹਨਾਂ ਨੂੰ ਤਾੜਨਾ ਜੀ ਸਖਤ ਲਫ਼ਜ਼ਾਂ ਦੇ ਵਿੱਚ ਕਿ ਜਾਂ ਤਾਂ ਉਹ ਨਾਭਾ ਛੱਡ ਕੇ ਚਲੇ ਜਾਣ ਜਾਂ ਫਿਰ ਉਹ ਜੇਲ੍ਹਾਂ 'ਚ ਜਾਣ ਵਾਸਤੇ ਤਿਆਰ ਰਹਿਣ, ਔਰ ਜਿਹੜੇ ਵੀ ਨਸ਼ਾ ਵੇਚਦੇ ਉਹਨਾਂ ਦੇ ਘਰ ਜਿਹੜੇ ਆ ਉਹ ਢਾਹ ਦਿੱਤੇ ਜਾਣਗੇ ਔਰ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਕੁਰਕ ਕਰ ਦਿੱਤੀਆਂ ਜਾਣਗੀਆਂ। ਤੇ ਅੱਜ ਬੌੜਾ ਗੇਟ ਦੇ ਵਿੱਚ ਇਹ ਮੁਹਿੰਮ ਜਿਹੜੀ ਹੈ, ਇਹਦਾ ਇੱਕ ਵਿਸ਼ੇਸ਼ ਪ੍ਰੋਗਰਾਮ ਇਸੇ ਕਰਕੇ ਰੱਖਿਆ ਗਿਆ ਕਿਉਂਕਿ ਸਾਡਾ ਮਕਸਦ ਹੈ ਕਿ ਨਾਭਾ ਸ਼ਹਿਰ ਰਿਆਸਤੀ ਸ਼ਹਿਰ ਹੈ ਔਰ ਨਾਭਾ ਸ਼ਹਿਰ ਜਿਹੜਾ ਉਹ ਨਸ਼ਾ ਮੁਕਤ ਹੋਵੇ, ਵਿਧਾਨ ਸਭਾ ਹਲਕਾ ਨਾਭਾ ਨਸ਼ਾ ਮੁਕਤ ਹੋਵੇ, ਉਹਦੇ ਨਾਲ ਫਿਰ ਜ਼ਿਲ੍ਹਾ ਪਟਿਆਲਾ ਨਸ਼ਾ ਮੁਕਤ ਹੋਵੇ, ਫਿਰ ਪੰਜਾਬ ਨਸ਼ਾ ਮੁਕਤ ਹੋਵੇ, ਤਾਂ ਆਪਣਾ ਸੁਪਨਾ ਜਿਹੜਾ ਸਾਕਾਰ ਹੋਊਗਾ ਜੀ।
ਰਵਨੀਤ ਬਿੱਟੂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਜੇ ਭਾਜਪਾ ਹੀ ਆ ਸਿਰਫ ਜਿਹੜਾ ਪੰਜਾਬ ਨੂੰ ਗੈਂਗਸਟਰ ਮੁਕਤ ਕਰ ਸਕਦਾ ਤੇ ਨਸ਼ਾ ਮੁਕਤ ਕਰ ਸਕਦੀ ਹੈ। ਉਹਨਾਂ ਨੇ ਡਬਲ ਇੰਜਨ ਸਰਕਾਰ ਦਾ ਵੀ ਕਿਹਾ, ਕਿਸ ਤਰ੍ਹਾਂ ਵਾਚ ਕਰਦੇ?
ਦੇਖੋ, ਹਰੇਕ ਨੇ ਆਪਣਾ ਆਪਣੀ ਤਰਕ ਰੱਖਣਾ ਹੁੰਦਾ ਜੀ। ਸੱਚਾਈ ਇਹ ਹੈ ਕਿ ਇਸ ਵਕਤ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਔਰ 2027 ਦੇ ਵਿੱਚ ਦੁਬਾਰਾ ਆਉਣੀ ਵੀ ਤੈਅ ਹੈ। ਉਹਦਾ ਕਾਰਨ ਇਹ ਹੈ ਕਿ ਜਿਸ ਤਰੀਕੇ ਨਾਲ 600 ਯੂਨਿਟ ਬਿਜਲੀ ਮੁਫਤ ਹੈ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ, 60,000 ਨੌਕਰੀਆਂ, 10 ਲੱਖ ਦਾ ਸਿਹਤ ਬੀਮਾ ਔਰ ਹੁਣ 1000 ਰੁਪਇਆ ਬਹੁਤ ਜਲਦੀ ਮਹਿਲਾਵਾਂ ਨੂੰ ਲੱਗਣ ਵਾਲਾ, ਇਹ ਸਾਰੀਆਂ ਚੀਜ਼ਾਂ ਸੋਚਦੇ ਹੋਏ ਐਂ ਲੱਗਦਾ ਕਿ ਦੂਜੀਆਂ ਪਾਰਟੀਆਂ ਕੋਲ ਤਾਂ ਸਿਰਫ ਗੱਲਾਂ ਹੀ ਨੇ। ਔਰ ਜਿਸ ਤਰੀਕੇ ਨਾਲ ਕੇਂਦਰ ਨੇ ਬੜਾ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ punjab sarkar, ਭਗਵੰਤ ਮਾਨ ਸਰਕਾਰ ਨੇ ਫਿਰ ਵੀ ਬਹੁਤ ਸ਼ਾਨਦਾਰ ਕੰਮ ਜਿਹੜੇ ਆ, ਜਿਵੇਂ ਸੜਕਾਂ ਦੇ ਜਾਲ ਵਿਛ ਰਹੇ ਆ ਔਰ ਜਿਹੜਾ ਰੁਜ਼ਗਾਰ ਲਗਾਤਾਰ ਜਿਹੜਾ ਜੀ ਉਹਦੇ ਵਿੱਚ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜੇ ਗਰੀਬ ਲੋਕ ਨੇ ਉਹਨਾਂ ਵਾਸਤੇ ਕੱਚੇ ਘਰਾਂ ਦੇ ਪੈਸੇ ਜਿਹੜੇ ਆ ਉਹ ਲਗਾਤਾਰ ਅਸੀਂ ਦੇ ਰਹੇ ਹਾਂ। ਸੋ ਇਹ ਸਾਰੀਆਂ ਜਿਹੜੀਆਂ ਸਕੀਮਾਂ ਨੇ, ਬੇਸ਼ੱਕ ਸੈਂਟਰ ਦੇ ਥਰੂ ਵੀ ਕਈ ਸਕੀਮਾਂ ਆਉਂਦੀਆਂ ਨੇ, ਪਰ ਕਿਉਂਕਿ ਪੈਸਾ ਸਾਡਾ ਹੀ ਹੈ ਜੀ, ਘੁੰਮ ਘੁਮਾ ਕੇ ਸਾਡਾ ਪੈਸਾ ਸਾਡੇ ਕੋਲ ਹੀ ਆਉਂਦਾ, ਉਹਦੇ ਵਿੱਚ punjab sarkar ਬਹੁਤ ਬਾਕਮਾਲ ਕੰਮ ਕਰ ਰਹੀ ਹੈ। ਔਰ ਗਰਾਊਂਡ ਲੈਵਲ ਦੀ ਰਿਪੋਰਟ ਜਿਹੜੀ ਹੁਣੇ ਹੁਣੇ ਇਲੈਕਸ਼ਨਾਂ ਹੋ ਕੇ ਹਟੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ, ਉਹ ਤੋਂ ਇਹ ਨਜ਼ਰ ਆਉਂਦਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਰਿਪੀਟ ਹੋਣਾ ਤੈਅ ਆ। ਬਾਕੀ ਹਰੇਕ ਨੇ ਆਪਣੀ ਗੱਲ ਕਹਿਣੀ ਹੈ ਜੀ, ਹਰੇਕ ਆਪਦੀ ਆਪਦੀ ਗੱਲ ਰੱਖਦਾ, ਹਰੇਕ ਦਾ ਅਧਿਕਾਰ ਵੀ ਆ, ਇਲੈਕਸ਼ਨਾਂ ਨੇ ਹਰੇਕ ਨੂੰ ਇਲੈਕਸ਼ਨ ਲੜਨ ਦਾ ਵੀ ਅਧਿਕਾਰ ਹੈ।
ਕਿਸ ਤਰ੍ਹਾਂ ਦੇਖਦੇ ਹੋ ਵੀ ਨਸ਼ਾ ਜਿਹੜਾ ਇੱਕਦਮ ਤਾਂ ਨਹੀਂ ਆ ਗਿਆ, ਪਿਛਲੀਆਂ ਸਰਕਾਰਾਂ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ?
ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਿਛਲੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੀ ਨਲਾਇਕੀ ਕਰਕੇ ਜਾਂ ਉਹਨਾਂ ਦੀ ਮਿਲੀ ਭੁਗਤ ਕਰਕੇ ਨਸ਼ਾ ਜਿਹੜਾ ਲਗਾਤਾਰ ਉਹ ਵੱਧਦਾ ਰਿਹਾ ਔਰ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਬਣੀ ਅਸੀਂ ਪੂਰੀ ਵਿਉਂਤਬੰਦੀ ਕਰਕੇ ਨਸ਼ਾ ਜਿਹੜਾ ਉਹ ਮੁਕਤ ਕਰਨ ਦਾ ਜਿਹੜਾ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਹੋਈ ਹੈ ਔਰ ਜਿਹਦੇ ਵਿੱਚ ਵੱਡੀ ਕਾਮਯਾਬੀ ਸਾਨੂੰ ਮਿਲ ਵੀ ਰਹੀ ਹੈ ਔਰ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ। ਔਰ ਜਿਹੜੀਆਂ ਕਾਂਗਰਸ ਅਕਾਲੀ ਸਰਕਾਰਾਂ ਸੀ ਉਹਨਾਂ ਨੇ ਨਸ਼ਾ ਵੰਡਿਆ, ਉਹਨਾਂ ਦਾ ਨਾਮ ਇਸ ਕਰਕੇ ਲੱਗਦਾ ਕਿ ਉਹਨਾਂ ਨੇ ਨਸ਼ੇ ਦੀ ਸ਼ੁਰੂਆਤ ਕੀਤੀ ਹੈ ਜੀ। ਜਿਹੜਾ ਸਿੰਥੈਟਿਕ ਡਰੱਗ ਹੈ ਜਿਹਨੂੰ ਆਪਾਂ ਚਿੱਟਾ ਕਹਿ ਦਿੰਦੇ ਹਾਂ, ਇਹ ਸਾਰਾ ਹੀ ਉਹਨਾਂ ਸਰਕਾਰਾਂ ਦੀਆਂ ਦੇ ਸਮੇਂ ਦੇ ਵਿੱਚ ਹੀ ਆਇਆ, ਜਿਹਨੂੰ ਅਸੀਂ ਹੁਣ ਖਤਮ ਕਰਨ ਤੇ ਲੱਗੇ ਹੋਏ ਹਾਂ। ਉਹਦੇ ਵਿੱਚ ਬਹੁਤ ਵੱਡੇ ਸਿੰਪਟਮ ਇਹ ਵੀ ਨਜ਼ਰ ਆਉਂਦੇ ਆ ਕਿ ਪਿਛਲੀਆਂ ਸਰਕਾਰਾਂ ਦੇ ਕੁਝ ਲੀਡਰ ਜਿਹੜੇ ਆ ਉਹ ਮਿਲੀ ਭੁਗਤ ਕਰਕੇ ਨਸ਼ਾ ਜਿਹੜਾ ਬਕਾਉਂਦੇ ਵੀ ਸੀਗੇ।
ਦੂਸਰੇ ਪੜਾਅ 'ਚ ਕਿੰਨੇ ਕੁ ਪਿੰਡ ਤੇ ਕਿੰਨੇ ਕੁ ਵਾਰਡ ਹੋ ਚੁੱਕੇ ਨੇ?
ਅਸੀਂ ਦੂਜੇ ਪੜਾਅ ਦੇ ਵਿੱਚ ਆਲਮੋਸਟ ਅੱਧ ਤੱਕ ਪਹੁੰਚ ਗਏ ਹਾਂ। 25 ਤਰੀਕ ਤੱਕ ਮੁਹਿੰਮ ਹੈ ਔਰ 25 ਤਰੀਕ ਤੱਕ ਅਸੀਂ ਸਾਰਾ ਇਹ ਕਵਰ ਕਰਨਾ। ਅਸੀਂ ਨਾਭਾ ਦੇ 23 ਵਾਰਡ, ਭਾਦਸੋਂ ਦੇ 11 ਵਾਰਡ ਔਰ 142 ਪਿੰਡ ਜਿਹੜੇ ਆ, ਇਕੱਲੇ ਇਕੱਲੇ ਪਿੰਡ ਦੇ ਵਿੱਚ ਜਿਹੜੀ ਆ ਪੈਦਲ ਯਾਤਰਾ ਜਿਹੜੀ ਆ ਨਸ਼ਾ ਮੁਹਿੰਮ ਨੂੰ ਲੈ ਕੇ ਜਾਗਰੂਕਤਾ ਜਿਹੜੀ ਰੈਲੀ ਆ ਉਹ ਕਰ ਰਹੇ ਹਾਂ।
ਯੁੱਧ ਨਸ਼ੇ ਵਿਰੁੱਧ ਜਿਹੜਾ ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਸਾਰੇ ਪੰਜਾਬ 'ਚ ਚੱਲ ਰਿਹਾ, ਯੁੱਧ ਨਸ਼ੇ ਵਿਰੁੱਧ ਦੇ ਦੋ ਪੜਾਅ ਸੀਗੇ। ਪਹਿਲੇ ਪੜਾਅ 'ਚ ਕਲੀਅਰ ਡਾਇਰੈਕਸ਼ਨ ਸੀਗੇ ਕਿ ਡਰੱਗਸ ਦੀ ਜਿਹੜੀ ਸਪਲਾਈ ਚੇਨ ਆ, ਉਹਨੂੰ ਤੋੜਨਾ ਹੈ। ਪਟਿਆਲਾ police ਨੇ ਵੱਡੀ ਸਫਲਤਾ ਉਹਦੇ 'ਚ ਹਾਸਲ ਕਰਦੇ ਹੋਏ ਬੀਤੇ ਸਾਲ 1000 ਤੋਂ ਵੱਧ NDPS act ਦੇ ਜਿਹੜੇ ਮਾਮਲੇ ਆ, ਉਹ ਦਰਜ ਕੀਤੇ ਗਏ ਤੇ ਸਪਲਾਈ ਚੇਨ ਨੂੰ ਤੋੜਨ ਤੇ ਪੂਰਾ ਫੋਕਸ ਕੀਤਾ ਗਿਆ। ਹੁਣ ਦੂਜੇ ਪੜਾਅ 'ਚ ਜਿਹੜਾ ਪਿੰਡਾਂ ਦਾ ਪਹਿਰੇਦਾਰ ਤੇ ਡੀ ਐਡਿਕਸ਼ਨ ਵਾਲੇ ਪਾਸੇ ਅਸੀਂ ਫੋਕਸ ਕਰਾਂਗੇ, ਪਬਲਿਕ ਦੀ ਕੋਆਪਰੇਸ਼ਨ ਦੇ ਨਾਲ, ਪਬਲਿਕ ਦੇ ਸਹਿਯੋਗ ਦੇ ਨਾਲ, ਤਾਂ ਕਿ ਜਿਹੜੇ ਨਸ਼ਿਆਂ ਦੀ ਇਸ ਬਿਮਾਰੀ 'ਚ, ਇਸ ਕੋਹੜ 'ਚ ਪਏ ਲੋਕ ਨੇ, ਉਹਨਾਂ ਨੂੰ ਪ੍ਰੋਪਰ ਟਰੀਟਮੈਂਟ ਕਰਾ ਕੇ ਪ੍ਰੋਟੋਕਾਲ ਮੁਤਾਬਿਕ ਉਹਨਾਂ ਨੂੰ ਡੀ ਐਡਿਕਸ਼ਨ ਵੱਲ ਤੋਰਿਆ ਜਾਵੇ। ਸੋ ਪਬਲਿਕ ਨੂੰ ਵੀ ਮੇਰੀ ਇਹੀ ਅਪੀਲ ਆ ਕਿ ਭਰਵਾਂ ਹੁੰਗਾਰਾ ਇਸ ਮੁਹਿੰਮ ਨੂੰ ਦੇਣ ਤੇ ਇਹ ਸਾਰੇ ਪੰਜਾਬ ਦਾ ਜਿਹੜਾ ਪ੍ਰੋਜੈਕਟ ਆ ਤੇ ਕੋਈ ਵੀ ਇਨਫੋਰਮੇਸ਼ਨ ਹੁੰਦੀ ਆ, ਸੇਫ ਪੰਜਾਬ ਹੈਲਪਲਾਈਨ ਤੇ ਪਾਈ ਜਾਵੇ। ਸਾਡੀ 450 ਤੋਂ ਜ਼ਿਆਦਾ FIRਾਂ ਸੇਫ ਪੰਜਾਬ ਹੈਲਪਲਾਈਨ ਦੇ ਥਰੂ ਦਰਜ ਹੋਈਆਂ ਨੇ ਤੇ ਕੋਈ ਵੀ ਇਨਪੁਟ ਆਊਗੀ ਤੇ ਪਟਿਆਲਾ police ਮੁਸਤੈਦੀ ਨਾਲ ਉਹਦੇ ਤੇ ਕੰਮ ਕਰੂਗੀ।
ਕਿਤੇ ਨਾ ਕਿਤੇ ਲੋਕ ਡਰ ਰਹੇ ਨੇ ਨਸ਼ਾ ਤਸਕਰਾਂ ਨੂੰ, ਮਤਲਬ ਨਾਮ ਲੈਣ ਤੋਂ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਨਹੀਂ, ਦੇਖੋ ਜੀ, ਸੂਚਨਾ ਵੀ ਗੁਪਤ ਰੱਖੀ ਜਾਂਦੀ ਹੈ ਤੇ ਅੱਜ ਤੱਕ ਪਟਿਆਲੇ 'ਚ ਕੋਈ ਵੀ ਇਹੋ ਜਿਹਾ ਇਨਸੀਡੈਂਟ ਨਹੀਂ ਆਇਆ ਕਿ ਜਿੱਥੇ ਇਨਫੋਰਮੇਸ਼ਨ ਦੇਣ ਤੇ ਕਿਸੇ ਦਾ ਕੋਈ ਨੁਕਸਾਨ ਹੋਇਆ ਹੋਵੇ। ਸੋ ਇਹ ਤੇ ਇੱਕ ਸਮਾਜਿਕ ਮੁਹਿੰਮ ਆ, police ਆਪਣਾ ਰੋਲ ਪਲੇ ਕਰੂਗੀ ਤੇ ਪਬਲਿਕ ਨੂੰ ਤੁਹਾਡੇ ਰਾਹੀਂ ਬੇਨਤੀ ਹੈ ਕਿ ਪਬਲਿਕ ਆਪਣਾ ਰੋਲ ਪਲੇ ਕਰੇ।
ਪਤਾ ਕੀ ਹੈ ਜੀ, punjab sarkar ਦਾ ਇਹਦਾ ਬਹੁਤ ਵੱਡਾ ਉਪਰਾਲਾ ਹੈ ਵੀ ਇਹ ਨਸ਼ੇ ਵਿਰੁੱਧ, ਜਿਵੇਂ ਸਾਡੀ ਨੌਜਵਾਨੀ ਖਰਾਬ ਹੋ ਰਹੀ ਹੈ, ਨੌਜਵਾਨ ਮਰ ਰਹੇ ਨੇ, ਉਹਨਾਂ ਦੇ ਵਿੱਚ ਜਿਹੜਾ ਸਿਸਟਮ ਹੈ, ਅਸੀਂ ਉਹ MLA ਸਾਹਿਬ ਨੇ ਸਾਨੂੰ ਕਿਹਾ ਦੇ ਵਿਰੁੱਧ ਜਿਹੜੀ ਕਾਰਵਾਈ ਕਰਨੀ ਹੈ ਉਹ ਆਪਾਂ ਨੇ ਦੱਬ ਕੇ ਕਰਨੀ। ਬਲ ਤਾਂ ਉਹਨਾਂ ਮਿਲ ਗਿਆ ਜੀ ਜਿਹੜਾ ਰੋ ਰੱਬ ਦਾ ਨਾਮ। ਜਦੋਂ ਅਸੀਂ ਪਹਿਲੀ ਰੈਲੀ ਕਰੀ ਸੀ ਤਾਂ ਉਸ ਤੋਂ ਬਾਅਦ ਬਹੁਤ ਬਲ ਮਿਲਿਆ ਸਾਨੂੰ, ਬਹੁਤ ਅੱਛੇ ਢੰਗ ਦੇ ਨਾਲ ਬੱਚੇ ਵੀ ਪਿੱਛੇ ਹਟ ਰਹੇ ਨੇ ਔਰ ਉਹ ਸ਼ਾਂਤੀ ਨਾਲ ਅਸੀਂ ਪੈ ਵੀ ਰਹੇ ਹਾਂ। ਵਾਲੇ ਤਾਂ ਭਗਵੰਤ ਮਾਨ ਜੀ ਨੇ ਬਹੁਤ ਵੱਡਾ ਸਟੈਪ ਚੱਕਿਆ ਹੈ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਕਰਾ ਰਹੇ ਨੇ ਤਾਂ ਕਿ ਪੰਜਾਬ ਨੂੰ, ਪੰਜਾਬ ਦੀ ਜਵਾਨੀ ਬਚ ਸਕੇ।